ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਨ ਮੈਨੂੰ ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹੋਵੋਗੇ ਜੀ। ਅੱਜ ਵਾਲੇ ਸੂਟ ਬਹੁਤ ਟ੍ਰੈਂਡਿੰਗ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ, ਬਹੁਤ ਹੀ ਟ੍ਰੈਂਡਿੰਗ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ, ਜਿਹੜੇ ਕਿ ਚਿਕਨ ਦੀ ਬਾਟਮ ਵਾਲੇ ਆ। ਅੱਜ ਕੱਲ੍ਹ ਚਿਕਨ ਦੀ ਬਾਟਮ ਦਾ ਬਹੁਤ ਟ੍ਰੈਂਡ ਹੈ। ਇਹਦੇ ਨਾਲ ਇੱਕ ਹੋਰ ਖਾਸ ਗੱਲ, ਦੁਪੱਟਾ ਬਹੁਤ ਹੀ ਪਿਆਰਾ ਲਾਇਆ ਹੋਇਆ ਜੀ ਕੋਟੇ ਦਾ। ਕੋਟੇ ਦਾ ਤੁਹਾਨੂੰ ਢਾਈ ਮੀਟਰ ਦਾ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਨੌ ਸੌ ਪੰਜਾਹ। ਬਹੁਤ ਹੀ ਵਧੀਆ ਬ੍ਰੈਂਡ ਦਾ ਇੱਕ ਕਾਟਨ ਲਾਈ ਵੀ ਹੈ ਨਾਲ ਜੀ, ਕੈਂਬਰਿਕ ਕਾਟਨ, ਤੇ ਪਲਾਜੋ ਵੀ ਤੁਹਾਨੂੰ ਕਾਟਨ ਚਿਕਨ ਦਾ ਮਿਲੂਗਾ ਜੀ, ਨਾਲ ਕੋਟੇ ਦਾ ਦੁਪੱਟਾ ਮਿਲੂਗਾ। ਨੌ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਕਲਰ ਬਹੁਤ ਪਿਆਰੇ ਆ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਹੈ ਜੀ, ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਸ਼ੇਡ ਲੈ ਕੇ ਆਉਂਦੇ ਆ ਜੀ। ਜਿਹੜਾ ਸੂਟ ਤੁਹਾਨੂੰ ਪਸੰਦ ਹੈ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਜਿਹੜਾ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਕਾਲ ਕਰਕੇ ਪਿੱਕਾਂ ਭੇਜ ਕੇ ਤੁਸੀਂ ਸੂਟ ਮੰਗਾ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ, ਕਲਰ ਕੰਟਰਾਸਟ ਚੈੱਕ ਕਰੋ ਜੀ। ਕਲਰ ਚਾਰਟ ਇੰਨਾ ਪਿਆਰਾ ਹੈ ਜੀ, ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਉਹ ਬਾਏ ਕਰੋ। ਇੱਕ ਇਹਦੇ ਨਾਲ ਤੁਸੀਂ ਹੋਰ ਵੀ ਪ੍ਰੋਫਿਟ ਕਰ ਸਕਦੇ ਆ ਜੀ। ਦੇਖੋ ਕਿੰਨਾ ਪਿਆਰਾ ਦੁਪੱਟਾ, ਕਿੰਨੀ ਪਿਆਰੀ ਬਾਟਮ ਹੈ। ਇਹਦੇ ਨਾਲ ਤੁਸੀਂ ਦੋ ਤਿੰਨ ਸ਼ਰਟਾਂ ਰੈਡੀ ਕਰਕੇ ਸੂਟ ਦੀ ਗਿਣਤੀ ਵੀ ਵਧਾ ਸਕਦੇ, ਨਾਲੇ ਸੋਹਣੇ ਸੋਹਣੇ ਸੂਟ ਪਾਓ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਹੈ ਸੂਟਾਂ ਦੇ, ਕੋਈ ਸੀ ਥਰੂ ਨਹੀਂ ਹੈਗੇ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜ ਸਕਦੇ ਆ, ਇਸੀ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਆ ਜੀ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਨਾਲ ਦੀ ਨਾਲ ਪਿੱਕਾਂ ਸੈਂਡ ਕਰੀ ਜਾਓ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜ ਕੇ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਆ। ਸੂਟ ਪਹੁੰਚਣ ਦਾ ਸਮਾਂ ਹੈਗਾ ਜੀ ਹਫਤਾ ਲੱਗ ਜਾਂਦਾ ਜੀ, ਹਫਤੇ ਤੋਂ ਦਸ ਦਿਨ, ਹਫਤੇ ਤੋਂ ਦਸ ਦਿਨ 'ਚ ਸੂਟ ਤੁਹਾਡੇ ਘਰ ਤੱਕ ਪਹੁੰਚ ਜਾਣਾ। ਜੇ ਤੁਸੀਂ ਮੇਰੇ ਕਿਤੇ ਨੇੜੇ ਤੇੜੇ ਹੋਏ, ਸੂਟ ਤੁਹਾਡੇ ਘਰ ਪਹੁੰਚ ਜਾਣਾ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ, ਬਹੁਤ ਸੋਹਣੀ ਸੂਟ ਦੀ ਲੁੱਕ ਬਣ ਕੇ ਆਉਂਦੀ ਆ। ਕੋਈ ਇਹਦੇ ਵਿੱਚ ਲਾਈਨਿੰਗ ਦੀ ਨੀਡ ਨਹੀਂ ਹੈਗੀ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗਦੇ ਆ ਜੀ। ਬਹੁਤ ਪਿਆਰੀ ਪਿਆਰੀ ਕਾਟਨ ਹੈ ਜੀ, ਨਾਲ ਤੁਹਾਨੂੰ ਚਿਕਨ ਦੀ ਬਹੁਤ ਪਿਆਰੀ ਬਾਟਮ ਮਿਲੂਗੀ, ਕੋਟੇ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰੇ ਪਿਆਰੇ ਸੂਟ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਕੋਈ ਘਰ ਬੈਠੀਆਂ ਔਨਲਾਈਨ ਕੱਪੜੇ ਦਾ ਕੰਮ ਕਰਨਾ ਚਾਹੁੰਦੀਆਂ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ, ਨਾਲ ਕੋਟੇ ਦਾ ਦੁਪੱਟਾ। ਜਾਂ ਤੁਸੀਂ ਮਾਰਕੀਟ ਜਾਂਦੇ ਆ, ਜ਼ਰੂਰ ਕੋਟੇ ਦਾ ਦੁਪੱਟੇ ਦਾ ਰੇਟ ਤੇ ਚਿਕਨ ਦੀ ਬਾਟਮ ਦਾ ਰੇਟ ਜ਼ਰੂਰ ਪਤਾ ਕਰਿਓ, ਫਿਰ ਤੁਹਾਨੂੰ ਲੱਗੂਗਾ ਵੀ ਹਾਂ, ਵਾਕਿਆ ਹੀ ਰੇਟ ਸਾਡਾ ਬਹੁਤ ਸਹੀ ਆ। ਕੱਪੜੇ ਦੀ ਕੁਆਲਿਟੀ ਦੀ ਬੈਸਟ ਹੈ ਜੀ, ਕੋਈ ਕੁਆਲਿਟੀ 'ਚ ਕਮੀ ਨਹੀਂ ਹੈਗੀ। ਬਾਕੀ ਜੀ ਤੁਸੀਂ ਆਪ ਸਿਆਣੇ ਆ, ਜਿੰਨਾ ਗੁੜ ਪਾਉਂਗੇ ਉਨਾ ਮਿੱਠਾ, ਜਿੰਨਾ ਵਧੀਆ ਵਧੀਆ ਉੱਪਰ ਅੱਪ ਹੁੰਦੇ ਜਾਓਗੇ ਉਨਾ ਕੱਪੜਾ ਜ਼ਿਆਦਾ ਵਧੀਆ ਹੁੰਦਾ। ਪਰ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਘੱਟ ਰੇਟ ਵਿੱਚ ਵੀ ਬਹੁਤ ਵਧੀਆ ਫੈਬਰਿਕ ਦਈਏ, ਬਹੁਤ ਵਧੀਆ ਕੱਪੜੇ ਦੀ ਕੁਆਲਿਟੀ ਹੋਵੇ, ਜਿਹੜਾ ਤੁਸੀਂ ਰੱਜ ਕੇ ਸੂਟ ਹੰਢਾਓ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਕਲਰ ਚਾਰਟ ਚੈੱਕ ਕਰੀ ਜਾਓ ਜੀ, ਬਹੁਤ ਪਿਆਰੇ ਆ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ 'ਤੇ ਪਿੱਕਾਂ ਭੇਜ ਕੇ ਤੁਸੀਂ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਆ। ਕਲਰ ਚਾਰਟ ਚੈੱਕ ਕਰੋ ਜੀ ਕਿੰਨੇ ਆ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਬਾਏ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ। ਇਹ ਸੂਟ ਜਿਵੇਂ ਹੁਣ ਗਰਮੀ ਦੇ ਹਿਸਾਬ ਨਾਲ ਵੇਅਰ ਕਰੇ ਵੀ ਬਹੁਤ ਸੋਹਣੇ ਲੱਗਦੇ ਆ ਜੀ। ਵਾਈਟ ਬਾਟਮ, ਇੱਕ ਚਿਕਨ ਦੀ ਅਤੇ ਕੋਟੇ ਦਾ ਦੁਪੱਟਾ ਆਪਣੇ ਕੋਲ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਉਹਦੇ ਨਾਲ ਆਪਾਂ ਕਿੰਨੀਆਂ ਹੀ ਸ਼ਰਟਾਂ ਰੈਡੀ ਕਰ ਸਕਦੇ ਹਾਂ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਇਹ ਵੀ ਤੁਹਾਨੂੰ ਸੂਟ ਬਹੁਤ ਹੀ ਪਿਆਰੇ ਅਤੇ ਬਹੁਤ ਹੀ ਘੱਟ ਰੇਟ ਵਿੱਚ ਮਿਲਣਗੇ ਜੀ। ਕੈਂਬਰਿਕ ਕਾਟਨ ਪ੍ਰਿੰਟ ਸੂਟ ਹੈ ਜੀ, ਬਹੁਤ ਸੋਹਣਾ। ਨਾਲ ਤੁਹਾਨੂੰ ਟੈਬੀ ਸਿਲਕ ਦਾ ਦੁਪੱਟਾ ਲਾਇਆ ਹੋਇਆ ਜੀ, ਬਹੁਤ ਪਿਆਰਾ ਨੈਚੁਰਲ ਜਿਹਾ ਕਲਰ ਹੈ ਜੀ, ਨੈਚੁਰਲ ਜਿਹੀ ਡਿਜ਼ਾਈਨਿੰਗ ਹੈ ਸੂਟਾਂ ਦੀ। ਕਲਰ ਕੰਟਰਾਸਟ ਚੈੱਕ ਕਰੋ ਜੀ। ਸੂਟ ਦਾ ਪ੍ਰਾਈਜ਼ ਹੈਗਾ ਨੌ ਸੌ ਪੰਜਾਹ। ਨੌ ਸੌ ਪੰਜਾਹ ਵਿੱਚ ਘਰ ਬੈਠਿਆਂ ਨੂੰ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਸੂਟ ਮਿਲ ਜਾਣਾ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ 'ਤੇ ਤੁਸੀਂ ਕਾਲ ਕਰਕੇ ਆਪਣੇ ਵਾਸਤੇ ਸੋਹਣਾ ਸੋਹਣਾ ਜਿਹਾ ਸੂਟ ਮੰਗਵਾ ਸਕਦੇ ਆ। ਕਲਰ ਚਾਰਟ ਬਹੁਤ ਪਿਆਰੇ ਆ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਇਸੀ ਨੰਬਰ 'ਤੇ ਤੁਸੀਂ ਪਿੱਕਾਂ ਭੇਜ ਕੇ ਆਪਣੇ ਵਾਸਤੇ ਸੋਹਣਾ ਸੋਹਣਾ ਸੂਟ ਮੰਗਾ ਸਕਦੇ ਆ ਜੀ। ਜਿਹੜੀਆਂ ਮੇਰੀਆਂ ਭੈਣਾਂ ਪ੍ਰਿੰਟ ਸੂਟ ਪਾਉਣ ਦੀਆਂ ਸ਼ੌਕੀਨ ਆ, ਉਹਨਾਂ ਲਈ ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਜੀ। ਬਹੁਤ ਪਿਆਰੇ ਨਾਲ ਦੁਪੱਟੇ ਆ ਜੀ। ਕੋਈ ਦੋ ਰਾਏ ਨਹੀਂ ਹੈਗੀ ਜੀ, ਕੋਈ ਲਾਈਨਿੰਗ ਨਹੀਂ ਲੱਗਣੀ ਸੂਟ ਦੇ ਨੀਚੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਭੇਜੋ ਅਤੇ ਆਪਣੇ ਵਾਸਤੇ ਸੂਟ ਮੰਗਵਾਓ। ਜਿਹੜੀਆਂ ਮੇਰੀਆਂ ਭੈਣਾਂ ਸੂਟ ਸਟਿਚ ਕਰਾਉਣਾ ਚਾਹੁੰਦੀਆਂ, ਅੱਜ ਦੀ ਡੇਟ ਵਿੱਚ ਜਾਣੀ ਕਿ ਪੰਦਰਾਂ ਤਰੀਕ ਤੱਕ ਆਫਰ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਪੰਜ ਸੂਟ ਸਾਡੇ ਕੋਲ ਇਕੱਠੇ ਸਿਲਾਈ ਕਰਾਉਣਗੀਆਂ, ਇੱਕ ਸੂਟ ਦੀ ਸਿਲਾਈ ਬਿਲਕੁਲ ਫ੍ਰੀ ਹੋਊਗੀ ਜੀ। ਉਹਦੇ ਵਿੱਚ ਜੇ ਪੰਜ ਸਿੰਪਲ ਹੋਣਗੇ ਤਾਂ ਇੱਕ ਸਿੰਪਲ ਦੀ ਸਿਲਾਈ ਫ੍ਰੀ ਹੋਊਗੀ, ਜੇ ਪੰਜੇ ਲਾਈਨਿੰਗ ਵਾਲੇ ਹੋਣਗੇ ਤਾਂ ਇੱਕ ਲਾਈਨਿੰਗ ਦੀ ਸਿਲਾਈ ਫ੍ਰੀ ਹੋਊਗੀ ਜੀ। ਨਾਲ ਦੀ ਨਾਲ ਇਸ ਆਫਰ ਦਾ ਵੀ ਜ਼ਰੂਰ ਲਾਹਾ ਲਿਓ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ, ਬਹੁਤ ਪਿਆਰੀ ਪ੍ਰਿੰਟਿੰਗ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਸੋਹਣੇ, ਜਿਹੜੇ ਅੱਜ ਕੱਲ੍ਹ ਬਹੁਤ ਟਰੈਂਡ 'ਚ ਹੈ ਜੀ।
ਬਿਲਕੁਲ ਮਲ ਕਾਟਨ ਦਾ ਨਾਲ ਦੁਪੱਟਾ ਲਾਇਆ ਵਾ, ਬਹੁਤ ਹੀ ਪਿਆਰਾ। ਢਾਈ ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ, ਬਹੁਤ ਸੋਹਣੀ ਢਾਈ ਮੀਟਰ ਦੀ ਬੜੇ ਪਨੇ ਦੀ ਜੀ। ਪਲੇਨ ਤੁਹਾਨੂੰ ਬਾਟਮ ਮਿਲੂਗੀ, ਬਹੁਤ ਪਿਆਰੀ। ਦੁਪੱਟੇ ਤੇ ਪੂਰਾ ਚਿਕਨ ਵਰਕ ਹੋਇਆ ਵਾ, ਪਾਕਿਸਤਾਨੀ ਸਟਾਈਲ ਕੋਰਾ ਦੁਪੱਟਾ ਹੈ ਜੀ, ਜਿਹੜਾ ਅੱਜ ਕੱਲ੍ਹ ਬਹੁਤ ਟਰੈਂਡ 'ਚ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਇੱਕ ਹਜ਼ਾਰ ਪੰਜਾਹ, ਇੱਕ ਹਜ਼ਾਰ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਹੁਣ ਤੁਸੀਂ ਇਹਨਾਂ ਦੇ ਕਲਰ ਚੈੱਕ ਕਰ ਲਓ ਜੀ। ਇੱਕ ਹਜ਼ਾਰ ਪੰਜਾਹ ਵਿੱਚ ਤੁਹਾਨੂੰ ਇੰਨੀ ਪਿਆਰੀ ਬਾਟਮ ਤੇ ਦੁਪੱਟਾ, ਜਿਹੜਾ ਅੱਜ ਕੱਲ੍ਹ ਬਹੁਤ ਕੋਰਾ ਕੋਟੇ ਦਾ ਟਰੈਂਡ ਹੈ, ਨਾਲ ਚਿਕਨ ਦਾ ਵਰਕ ਹੋਇਆ ਵਾ ਦੁਪੱਟੇ ਤੇ। ਪਲਾਜੋ ਤੇ ਵੀ, ਜਾਂ ਇਹਦੀ ਸਲਵਾਰ ਬਣਾਓ, ਪਲਾਜੋ ਬਣਾਓ, ਜੋ ਮਰਜ਼ੀ ਤੁਸੀਂ ਬਣਾ ਸਕਦੇ ਆ। ਬਹੁਤ ਪਿਆਰੇ ਜਿਹੇ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਆ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੇ ਕੋਈ ਨਵੇਂ ਚੈਨਲ ਨੂੰ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਆ ਜੀ, ਐਦਾਂ ਹੀ ਵੀਡੀਓ ਨੂੰ ਪਿਆਰ ਕਰਦੇ ਰਹੋ। ਸੋਹਣੇ ਸੋਹਣੇ ਸੂਟ ਅਸੀਂ ਤੁਹਾਡੇ ਵਾਸਤੇ ਲਿਆਉਂਦੇ ਰਹੀਏ, ਤੁਸੀਂ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਪਿੱਕਾਂ ਭੇਜ ਕੇ ਤੁਸੀਂ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਆ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜੋ ਤੇ ਆਪਣੇ ਵਾਸਤੇ ਸੋਹਣੇ ਸੋਹਣੇ ਸੂਟ ਮੰਗਵਾਓ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਚਿਕਨ ਦਾ ਵਰਕ ਹੋਇਆ ਵਾ, ਬਹੁਤ ਸੋਹਣਾ। ਕਲਰ ਕੰਟਰਾਸਟ ਚੈੱਕ ਕਰੋ ਜੀ, ਕਿੰਨੇ ਪਿਆਰੇ ਆ ਜੀ। ਜਿਹੜਾ ਨੰਬਰ ਤੁਹਾਨੂੰ ਸਕਰੀਨ ਤੇ ਸ਼ੋਅ ਹੋ ਰਿਹਾ, ਜੇ ਸੂਟ ਦਾ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਇਸੀ ਨੰਬਰ ਤੇ ਕਾਲ ਕਰਕੇ ਤੁਸੀਂ ਸੂਟ ਤੇ ਇੱਕ ਨੰਬਰ ਸ਼ੋਅ ਹੁੰਦਾ ਤੁਹਾਨੂੰ, ਉਸ ਨੰਬਰ ਦੱਸ ਕੇ ਤੁਸੀਂ ਆਪਣੇ ਵਾਸਤੇ ਜਾਂ ਕਲਰ ਦੱਸ ਕੇ ਸੂਟ ਮੰਗਵਾ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਪਿੱਕਾਂ ਭੇਜ ਕੇ ਆਪਣਾ ਔਡਰ ਡਨ ਕਰੋ ਜੀ। ਪਿੱਕਾਂ ਭੇਜਣ ਨਾਲ ਕੋਈ ਔਡਰ ਡਨ ਨਹੀਂ ਹੋਣਾ ਜਦ ਤੱਕ ਤੁਹਾਡੀ ਪੇਮੈਂਟ ਦਾ ਸਕਰੀਨਸ਼ੋਟ ਮੇਰੇ ਕੋਲ ਨਹੀਂ ਆਉਣਾ। ਨਾਲ ਦੀ ਨਾਲ ਜੇ ਤੁਹਾਡੇ ਸੂਟ ਪਸੰਦ ਹੁੰਦਾ ਤਾਂ ਪੇਮੈਂਟ ਕਰਕੇ ਸਕਰੀਨਸ਼ੋਟ ਸੈਂਡ ਕਰ ਦਿਆ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ, ਪੂਰਾ ਤੁਹਾਨੂੰ ਖੁੱਲ੍ਹਾ ਡੁੱਲਾ ਦੁਪੱਟਾ ਮਿਲੂਗਾ, ਬਾਟਮ ਬਹੁਤ ਡਿਜ਼ਾਈਨਰ ਹੈ ਜੀ, ਨਾਲ ਤੁਹਾਨੂੰ ਕਾਟਨ ਦੀ ਸ਼ਰਟ ਮਿਲੂਗੀ, ਸੀ ਥਰੂ ਨਹੀਂ ਹੈਗੀ, ਲਾਈਨਿੰਗ ਦੀ ਕੋਈ ਨੀਡ ਨਹੀਂ ਜੀ। Thank you so much video ਨੂੰ ਇੰਨਾ ਪਿਆਰ ਦੇਣ ਲਈ।